youth welfare club ਵੱਲੋਂ ਜੋ ਪਿਛਲੇ ਮਹੀਨੇ ਦੀ ਚਾਰ ਤਰੀਕ ਤੋਂ ਲੰਗਰ ਸੇਵਾ ਸ਼ੁਰੂ ਕੀਤੀ ਗਈ ਹੈ, ਅੱਜ ਦੀ ਸੇਵਾ ਕਿਹਨਾਂ ਵੱਲੋਂ ਆ, ਇਹ ਆਪਾਂ ਗੱਲਬਾਤ ਕਰਦੇ ਹਰੀਸ਼ ਸ਼ਰਮਾ ਜੀ ਨਾਲ। ਹਾਂਜੀ ਸ਼ਰਮਾ ਜੀ, ਅੱਜ ਦੀ ਜਿਹੜੀ ਲੰਗਰ ਸੇਵਾ ਆ, ਇਹ ਕਿਹਨਾਂ ਵੱਲੋਂ ਹੈਗੀ ਹੈ?
ਇਹ youth welfare club Nakodar ਵੱਲੋਂ ਜੋ ਅੱਜ ਸਿਵਲ ਹਸਪੀਟਲ ਵਿਖੇ ਚੁਰੰਜਵੇਂ ਦਿਨ ਦੀ ਸੇਵਾ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਅੱਜ ਸਹਿਯੋਗੀ ਸੱਜਣ ਸਾਡੇ ਇਹ ਡੇਰਾ ਬਾਬਾ ਮੁਰਾਦ ਸ਼ਾਹ ਪੀਰਾਪੁਰੀ ਨਹਿਰੋਂ ਪਾਰ ਵਿੱਕੀ ਸਾਈਂ ਜੀ ਵੱਲੋਂ ਅੱਜ ਦੀ ਸੇਵਾ ਕੀਤੀ ਗਈ ਆ। ਅਸੀਂ ਆਪਣੀ ਯੂਥ ਕਲੱਬ ਵੱਲੋਂ ਡੇਰੇ ਦੇ ਪ੍ਰਬੰਧਕਾਂ ਦਾ ਔਰ ਗੱਦੀ ਨਸ਼ੀਨ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਦੀ ਸੇਵਾ ਇੱਥੇ ਮਰੀਜ਼ਾਂ ਲਈ ਭੇਜੀ ਤੇ ਉਹਨਾਂ ਅੱਜ ਸੇਵਾ ਕਰਨ ਦਾ ਮੌਕਾ ਦਿੱਤਾ।
ਠਾਕੁਰ ਜੀ, ਅੱਜ ਦੀ ਜਿਹੜੀ ਸੇਵਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸੇਵਾ ਜਿਹੜੀ ਵਿੱਕੀ ਸਾਈਂ ਡੇਰਾ ਜੀ ਦੇ ਵੱਲੋਂ ਕੀਤੀ ਗਈ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਅਪੀਲ ਵੀ ਕਰਦੇ ਹਾਂ ਸਾਰੇ ਦਾਨੀ ਸੱਜਣਾਂ ਨੂੰ ਕਿ ਉਹ ਵੈਲਫੇਅਰ ਕਲੱਬ ਦੇ ਨਾਲ ਜੁੜ ਕੇ ਇਸ ਮੁਹਿੰਮ ਨੂੰ ਜਿਹੜਾ ਆ ਉਹ ਅੱਗੇ ਵਧਾਉਣ। ਅੱਜ ਸਾਡਾ ਪਚਵੰਜਵਾਂ ਦਿਨ ਜਿਹੜਾ ਆ, ਸੇਵਾ ਅੱਜ ਇਹਨਾਂ ਵਿੱਕੀ ਸਾਈਂ ਦੇ ਡੇਰੇ ਵੱਲੋਂ ਕੀਤੀ ਗਈ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।